ਖਾਨਾ ਚਾਟਾ ਵੱਲੋਂ ਦੋ ਵਕਤ ਮੁਕਦਮੇ ਦਰਜ ਹੋਏ 1172 ਨੰਬਰ ਮੁਕਦਮਾ 1174 ਨੰਬਰ ਮੁਕਦਮਾ 172 ਹੋਇਆ 29/9/24 ਨੂੰ ਤੇ 74 ਹੋਇਆ 30/9/24 ਨੂੰ ਤੇ 172 ਨੰਬਰ ਮੁਕਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੁਖਚੰਦ ਸਿੰਘ ਅਮਰਿਤਪਾਲ ਸਿੰਘ ਤੇ ਹਰਮਨ ਸਿੰਘ ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ 122690 ਰੁਪਏ ਬਰਾਮਦ ਹੋਏ ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਇਸ ਸਾਨੂੰ ਇੱਕ कार्तिक ਦਾ ਪਤਾ ਚੱਲਿਆ ਜੋ ਸਨਿਨ ਕਲੇਬ ਰਾੰਤੀਰਤ ਰੋਡ ਦਾ ਰਹਿਣ ਵਾਲਾ ਹੈ ਉਤੋਂ 10 ਲੱਖ 40 ਹਜ਼ਾਰ ਰੁਪਏ ਡਰਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕੋਰਪੀਓ ਕਾਰ ਵੀ ਰਿਕਵਰ ਹੋਈ ਹੈ ਤੇ ਜਿਹੜਾ ਮੁਕੱਦਮਾ ਨੰਬਰ 174 ਹੈਗਾ ਉਹ ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਤੇ ਉਤੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਰਕੇ ਜਿਹੜਾ ਰਿਤਿਕ ਹੈ ਸੌਰੀ ਕਾਰਤਿਕ ਨਹੀਂ ਰਿਤਿਕ ਹੈ ਉਹ ਹਲੇ ਫਰਾ ਰਹੇ ਤੇ ਉਹਨੂੰ ਵੀ ਅਸੀਂ ਲੜ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਜੀ ਸਰ ਇਹ ਅੱਗੇ ਦੇਣ ਕਿਨੂੰ ਜਾ ਰਿਹਾ ਸੀ ਵੀ ਇਹਸ ਮਾਡਲ ਆ ਉਹ ਹਲੇ ਅਸੀਂ ਇੱਕ ਇਹਨਾਂ ਦੇ ਪੁੱਛ ਕੇ ਤੋਂ ਬਾਅਦ ਸਾਨੂੰ ਪਤਾ ਚੱਲੇ ਸਕੋਰਪੀਓ ਕੱਢਣ ਲਈ ਇਹਦੇ ਰੱਖਿਆ ਸਕੋਰਪੀਓ ਰਿਤਿਕ ਵੀ ਅੱਛਾ ਰਿਤਿਕ ਉਹਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ ਉਹ ਵੀ ਹਾਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ ਡਰਗਮਨੀ ਵੀ ਆਪਣਾ 10 ਲੱਖ 40 ਹਜ਼ਾਰ ਮਿਲੀ ਹੈ ਤੇ ਆਪਣਾ ਗੱਡੀ ਵੀ ਸਾਨੂੰ ਮਿਲੀ ਹੈ ਸਰ ਜੀ ਗੱਡੀ ਖਰੀਦੀ ਗਿਆ ਕਿ ਕਿੰਨਾ ਸ਼ਾਹ ਹੋਰ ਕਿਤੇ ਵੇਚਿਆ ਹੋਣਾ ਹੈ ਹਾਂਜੀ ਪੋਸਿਬਿਲਿਟੀ ਹੈਗੀ ਹੈ ਜੀ ਜਾਂ ਵੇਚਿਆ ਹੋਣਾ ਹੈ ਜਾਂ ਕਿਤੇ ਲੈਨ ਜਾ ਰਿਹਾ ਹੋਣਾ ਹੈ ਕਿਸ ਗੱਡੀ ਤੇ ਲੱਗਦਾ ਔਰ ਬੇਲਾ ਵੀ ਇਦਾਂ ਦੇ ਕਾਰਜ ਕੀਤੇ ਗਏ ਹੋਣ ਜਾਂ ਕੁਝ ਹੋਰ ਵੱਖਰੇ ਜਿਹੜੇ ਕੰਮ ਕੀਤੇ ਹੋਣ ਦੇਖੋ ਗੱਡੀ ਤਾਂ ਸਸਪੀਸ਼ਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿੱਥੇ ਕਿੱਥੇ ਜਾਂ ਤਾਂ ਜਿਹੜਾ ਪੈਸਾ ਮਿਲਿਆ ਹੈ ਕਿਥੇ ਲੈਣ ਜਾ ਰਿਹਾ ਸੀ ਡਰੱਗ ਆ ਵੇਚ ਕੇ ਆ ਰਿਹਾ ਸੀ ਕੇ ਸਭ ਦਾ ਇਹਨਾਂ ਦਾ ਜੇ ਏਜ ਕਿੰਨੀ ਹੈ ਸਾਰੇ ਜਿਹੜੇ ਫੜਾਇਆ ਇਹਨਾਂ ਦੇ ਯੰਗ ਹੀ ਨੇ ਜੀ ਬਾਈ 25 ਸਾਲ ਦੇ ਹੈਗੇ ਜੀ ਹੁਣ ਸਰ ਫਿਰ ਉਹਦੀ ਪ੍ਰਾਪਰਟੀ ਦੇ ਉੱਪਰ ਚਾਕ ਮਰੀ ਜਾਊਗੀ ਬਿਲਕੁਲ ਜੀ ਪ੍ਰਾਪਰਟੀ ਦੇ ਉੱਪਰ ਚਾਕ ਮਰੀ ਜਾਊਗੀ ਕਿ ਜਿਹੜੇ ਵੀ ਇਲਗੋਟਨ ਮਨੀ ਤੇ ਡਰੱਗ ਮਨੀ ਨਾਲ ਬਣੀ ਹੈ ਉਹ ਅਸੀਂ ਪ੍ਰੋਪਰ ਪ੍ਰੋਸੀਜਰ ਕਰਕੇ ਅਸ ਪਰ ਲਾਅ ਅਸੀਂ ਹੈ ਐਸ ਸਪੀਸੀਅਲ ਹੁੰਦਾ ਤਾਂ ਫਿਰ ਉਹ ਵੀ ਇਸ ਕਿੰਨੇ ਬਿਲਕੁਲ ਜੀ ਗੱਡੀਆਂ ਦਾ ਪਤਾ ਕਿੱਥਾ ਜਾਏਗਾ ਸਰ ਕਿੰਨਾ ਕਿੰਨਾ ਦੇ ਨਾਮ ਤੋਂ ਬਿਲਕੁਲ ਜੀ ਅਸੀਂ ਆਰਟੀਓ ਆਫਿਸ ਤੋਂ ਪਤਾ ਕਰਾਂਗੇ ਸਰ ਇਹ ਰਸ਼ਾ ਨੂੰ ਵੀ ਆਦੀ ਨਹੀਂ ਏ ਹਾਲੇ ਸੀ ਮੈਂ ਨਾ ਮੈਡੀਕਲ ਕਰਾ ਕੇ ਪਤਾ ਕਰਦੀ ਆ ਕੋਈ ਵਿਆਪਨ ਜਾਂ ਕੁਛ ਇਦਾਂ ਦਾ ਕੁਛ ਹੋਰ ਐਕਸਟਰਾ ਨਹੀਂ ਹੱਲੇ ਹੱਲੇ ਸਾਨੂੰ ਆਈ ਸੀ ਡਰਗਮਨੀ ਮਿਲੀ ਕਾਰ ਮਿਲੇ ਤੇ थाना ਛਾਟਾ ਵੱਲੋਂ ਦੋ ਵਕਤਕ ਮੁਕਦਮੇ ਦਰਜ ਹੋਏ 1172 ਨੰਬਰ ਮੁਕਦਮਾ 1174 ਨੰਬਰ ਮੁਕਦਮਾ 172 ਹੋਇਆ 23 9 24 ਨੂੰ ਤੇ 74 ਹੋਇਆ 30 24 ਨੂੰ ਤੇ 172 ਨੰਬਰ ਮੁਕਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੁਖਚੰਦ ਸਿੰਘ ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬ੍ਰਾਹਮਤ ਹੋਈ ਤੇ 122690 ਰੁਪਏ ਬ੍ਰਾਹਮਤ ਹੋਏ ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਸਾਨੂੰ ਇੱਕ कार्तिक ਦਾ ਪਤਾ ਚੱਲਿਆ ਜੋ ਸਨਿਨ ਕਲੇਬ ਰਾੰਤੀਰਤ ਰੋਡ ਦਾ ਰਹਿਣ ਵਾਲਾ ਹੈ ਉਤੋਂ 104000 ਰੁਪਏ ਡਰਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕੋਰਪਿਓ ਕਾਰ ਵੀ ਰਿਕਵਰ ਹੋਈ ਹੈ ਤੇ ਜਿਹੜਾ ਮੁਕੱਦਮਾ ਨੰਬਰ 174 ਹੈਗਾ ਉਹ ਚ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਹੈ ਤੇ ਉਤੋਂ 100 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਰਕੇ ਕਰ ਜਿਹੜਾ ਰਿਤਿਕ ਹੈ ਸੌਰੀ ਕਾਰਤਿਕ ਨਹੀਂ ਰਿਤਿਕ ਹੈ ਉਹ ਹਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਸਰ ਇਹ ਕਿਹਦੇ ਨੂੰ ਜਾ ਰਿਹਾ ਸੀ ਵੀ ਇਸ ਮੋਡਲ ਦਾ ਉਹ ਹਲੇ ਅਸੀਂ ਇਹਨਾਂ ਦੀ ਪੁੱਛ ਕੇ ਤੋਂ ਬਾਅਦ ਸਾਨੂੰ ਪਤਾ ਚੱਲਿਆ ਸੀ ਸਕੋਰਪੀਓ ਕੱਢਣ ਲਈ ਇਹਦੇ ਰੱਖਿਆ ਸਕੋਰਪੀਓ ਰਿਤਿਕ ਵੀ ਅਚਾਨਕ ਦੇ ਕੋਲ ਨਾਲ ਹੋਰ ਵੀ ਜਿਹੜੇ ਮੁੰਡੇ ਨੇ ਉਹ ਵੀ ਹਾਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ ਡਰਗ ਮੰਨੀ ਵੀ ਆਪਣਾ 10 ਲੱਖ 40 ਹਜ਼ਾਰ ਮਿਲੀ ਹੈ ਤੇ ਆਪਣਾ ਗੱਡੀ ਵੀ ਸਨ ਮਿਲੀ ਹੈ ਗੱਡੀ ਨਹੀਂ ਗਿਆ ਕਿ ਕਿਤੇ ਬਣਾਦੀ ਹੈ ਕਿ ਜੇ ਕੋਈ ਹੋਰ ਕਿਤੇ ਵੇਚਿਆ ਹੋਣਾ ਹਾਂਜੀ ਪੋਸਿਬਿਲਿਟੀ ਹੈਗੀ ਹੈ ਜੀ ਜਾਂ ਵੇਚਿਆ ਹੋਣਾ ਜਾਂ ਕਿਤੇ ਲੈਨ ਜਾ ਰਿਹਾ ਹੋਣਾ ਕਿਸੇ ਗੱਡੀ ਤੇ ਲੱਗਦਾ ਹੋਰ ਬੇਲਾ ਵੀ ਇਦਾਂ ਦੇ ਕਾਰਜ ਕੀਤੇ ਗਏ ਹੋਣ ਜਾਂ ਕੁਝ ਹੋਰ ਵੱਖਰੇ ਜਿਹੜੇ ਕੰਮ ਕੀਤੇ ਹੋਣ ਦੇਖੋ ਗੱਡੀ ਤਾਂ ਸਸਪੀਸ਼ਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿਥੇ ਕਿਥੇ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿਥੇ ਲੈਂ ਜਾ ਰਿਹਾ ਅਸੀਂ ਡਰੱਗ ਆ ਵੇਚ ਕੇ ਆ ਰਿਹਾ ਅਸੀਂ ਕੇ ਸਭ ਮਤਲਬ ਇਹਨਾਂ ਦੇ ਯੰਗ ਹੀ ਨੇ ਜੀ ਬਾਈ 25 ਸਾਲ ਦੇ ਹੈਗੇ ਜੀ ਹੁਣ ਸਾਫ ਇਹਨਾਂ ਦੀ ਪ੍ਰੋਪਰਟੀ ਦੇ ਉੱਪਰ ਝਾਕ ਮਰੀ ਜਾਊਗੀ ਬਿਲਕੁਲ ਜੀ ਪ੍ਰੋਪਰਟੀ ਦੇ ਉੱਪਰ ਝਾਕ ਮਰੀ ਜਾਊਗੀ ਕਿ ਜਿਹੜੇ ਵੀ

172 ਹੋਇਆ 23 9 24 ਨੂੰ ਤੇ 74 ਹੋਇਆ 39 24 ਨੂੰ ਤੇ 172 ਨੰਬਰ ਮੁਕਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੁਖਚੰਦ ਸਿੰਘ ਅਮਰਿਤਪਾਲ ਸਿੰਘ ਤੇ ਹਰਮਨ ਸਿੰਘ ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ 122690 ਰੁਪਏ ਬਰਾਮਦ ਹੋਏ ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਸਾਨੂੰ ਇੱਕ ਕਾਰਤਿਕ ਦਾ ਪਤਾ ਚੱਲਿਆ ਜੋ ਸਨਿਨ ਕਲੇਬ ਰਾੰਤੀਰਤ ਰੋਡ ਦਾ ਰਹਿਣ ਵਾਲਾ ਹੈ ਉਤੋਂ ਅ 10 ਲੱਖ 40 ਹਜ਼ਾਰ ਰੁਪਏ ਡਰਗ ਮਨੀ ਰਿਕਵਰ ਹੋਈ ਐ ਤੇ ਇੱਕ ਸਕੋਰਪੀਓ ਕਾਰ ਵੀ ਰਿਕਵਰ ਹੋਈ ਐ ਤੇ ਜਿਹੜਾ ਮਕਦਮਾ ਨੰਬਰ 174 ਹੈਗਾ ਉਹ ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਤੇ ਉਤੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ ਐ ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਾਰ ਕੇ ਕਾਰ ਜਿਹੜਾ ਰਿਤਿਕ ਐ ਸੌਰੀ ਕਾਰਤਿਕ ਨਹੀਂ ਰਿਤਿਕ ਐ ਉਹ ਹਲੇ ਫਰਾਰ ਐ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਜੀ। ਸਰ ਇਹ ਕਿ ਦੇਣ ਕਿਨੂੰ ਜਾ ਰਿਆ ਸੀ ਵੀ ਇਸ ਮੋਡਲ ਦਾ? ਉਹ ਹਾਲੇ ਅਸੀਂ ਇੱਕ ਇਹਨਾਂ ਦੇ ਪੁੱਛ ਕੇ ਤੋਂ ਬਾਅਦ ਸਾਨੂੰ ਪਤਾ ਚੱਲੇਗਾ। ਸਕੋਰਪੀਓ ਗੱਡੀ ਲਈ ਇਹ ਦੇ ਰੱਖਿਆ। ਸਕੋਰਪੀਓ ਰੇਟਿੰਗ ਦੀ। ਅੱਛਾ ਜੀ। ਉਹਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ। ਉਹ ਵੀ ਹਾਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ ਡਰਗਮਨੀ ਵੀ ਆਪਣਾ 10 ਲੱਖ 40 ਹਜ਼ਾਰ ਮਿਲੀ ਹੈ ਤੇ ਆਪਣਾ ਗੱਡੀ ਵੀ ਸਾਨੂੰ ਮਿਲੀ ਹੈ। ਗੱਡੀ ਖਰੀਦੀ ਗਿਆ ਪਰ ਮੁਝੇ ਪਤਾ ਨਹੀਂ ਕਿ ਜਿਹੜਾ ਚੰਗਾ ਹੋੜ ਕਿਤੇ ਵੇਚਿਆ ਹੋਵੇਗਾ। ਹਾਂਜੀ ਪੋਸਿਬਿਲਿਟੀ ਹੈਗੀ ਹੈ ਜੀ ਜਾਂ 베ਚਿਆ ਹੋਣਾ ਹੈ ਜਾਂ ਕਿਤੇ ਲੈਨ ਜਾ ਰਹੇ ਹੋਣਾ ਹੈ ਕਿਸੇ ਗੱਡੀ ਤੇ ਲੱਗਦਾ ਔਰ ਬੇਲਾ ਵੀ ਇਦਾਂ ਦੇ ਕਾਰਜ ਕੀਤੇ ਗਏ ਹੋਣ ਜਾਂ ਕੁਝ ਹੋਰ ਵੱਖਰੇ ਜਿਹੜੇ ਕਰਾਈ ਕੀਤੇ ਹੋਣ ਦੇਖੋ ਗੱਡੀ ਤਾਂ ਸਸਪੀਸ਼ਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿਥੇ ਕਿਥੇ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿਥੇ ਲੈਨ ਜਾ ਰਿਹਾ ਅਸੀਂ ਡਰੱਗ ਆ ਵੇਚ ਕੇ ਆ ਰਹੇ ਅਸੀਂ ਕੇ ਸਭ ਦਾ ਇਹ ਕੇਸ ਕਿੰਨੀ ਹੈ ਸਰ ਜਿਹੜੇ ਫੜਾਈ ਇਹਨਾਂ ਦੇ ਯੰਗ ਹੀ ਨੇ ਜੀ ਬਾਈ 25 ਸਾਲ ਦੇ ਹੈਗੇ ਜੀ ਹੁਣ ਸਰ ਫਿਰ ਉਹਦੀ ਪ੍ਰੋਪਰਟੀ ਦੇ ਉੱਪਰ ਚਾਕ ਮਰੀ ਜਾਊਗੀ ਬਿਲਕੁਲ ਜੀ ਪ੍ਰੋਪਰਟੀ ਦੇ ਉੱਪਰ ਚਾਕ ਮਰੀ ਜਾਊਗੀ ਕਿ ਜਿਹੜੇ ਵੀ इल मनी ते ड्रग मनी नाल بنی वो ਉਹ اسی प्रोसीजर करके کر کے اس پر لا اسی ایس سپیشیز ہوندا تے پھر وہ فریز کیتے جائیں گے بالکل جی گڈیاں دا پتہ کڈھا جائے گا سر کنا کنا دے نام بالکل جی اسی آر ٹی او افس تو پتہ کریں گے سر یہ رش نہ کوئی بھی ادینے اے ہلے سے مینا میڈیکل کرا کے پتہ کر کوئی ویپر 172 نمبر مقدمہ ایک 174 نمبر مقدمہ 172 ਹੋਇਆ 23 9 24 ਨੂੰ ਤੇ 74 ਹੋਇਆ ਆ ਤੀਨੋਂ 24 ਨੂੰ ਤੇ 172 ਨੰਬਰ ਮੁਕਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੁਖਚੰਦ ਸਿੰਘ ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ 1,22,690 ਰੁਪਏ ਬਰਾਮਦ ਹੋਏ ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਦਿਸ ਸਾਨੂੰ ਇੱਕ कार्तिक ਦਾ ਪਤਾ ਚੱਲਿਆ ਜੋ ਸਨਿਨ ਕਲੇਵ ਰਾੰਤੀਰਤ ਰੋਡ ਦਾ ਰਹਿਣ ਵਾਲਾ ਹੈ ਉਤੋਂ ਅ 10 ਲੱਖ 40 ਹਜ਼ਾਰ ਰੁਪਏ ਡਰਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕੋਰਪੀਓ ਕਾਰ ਵੀ ਰਿਕਵਰ ਹੋਈ ਹੈ ਤੇ ਜਿਹੜਾ ਮਕਦਮਾ ਨੰਬਰ 174 ਹੈਗਾ ਉਹ ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਤੇ ਉਸ ਤੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਾਰ ਕੇ ਜਿਹੜਾ ਰਿਤਿਕ ਹੈ ਸੌਰੀ ਕਾਰਤਿਕ ਨਹੀਂ ਰਿਤਿਕ ਹੈ ਉਹ ਹਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਸਰ ਇਹ ਕਿ ਦੇਣਕ ਨੂੰ ਜਾ ਰਿਹਾ ਸੀ ਵੀ ਇਸ ਮੋਡਲ ਦਾ ਉਹ ਹਾਲੇ ਅਸੀਂ ਇੱਕ ਇਹਨਾਂ ਦੇ ਪੁੱਤ ਦੇ ਚ ਤੋਂ ਬਾਤ ਸਨ ਪਤਾ ਚੱਲੇਗਾ ਸਰ ਸਕੋਰਪੀਓ ਕੱਢਣ ਕੇ ਲਈ ਇਹ ਦੇ ਰਿਹਾ ਸੀ ਸਕੋਰਪੀਓ ਰੇਟਿੰਗ ਦੀ ਅੱਛਾ ਜੀ ਉਹਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ ਉਹ ਵੀ ਹਾਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ ਡਰਗ ਮਨੀ ਵੀ ਆਪਣਾ 10 ਲੱਖ 40 ਹਜ਼ਾਰ ਮਿਲੀ ਹੈ ਤੇ ਆਪਣਾ ਗੱਡੀ ਵੀ ਸਾਨੂੰ ਮਿਲੀ ਹੈ ਸਰ ਗੱਡੀ ਨਹੀਂ ਗਿਆ ਕਿ ਕਿ ਬਣਾਣੀ ਹੈ ਕਿ ਜੇ ਕਰੋਨਾ ਆਸ਼ਾ ਹੋੜ ਕਿਤੇ ਵੇਚਿਆ ਹੋਣਾ ਹਾਂਜੀ ਪੋਸਿਬਿਲਿਟੀ ਹੈਗੀ ਹੈ ਜੀ ਜਾਂ ਵੇਚਿਆ ਉਹਨਾਂ ਆ ਜਾਂ ਕਿਤੇ ਲੈਨ ਜਾ ਰਹੇ ਹੋਣਾਂ ਨੇ ਜੀ ਕਿਸ ਗੱਡੀ ਤੇ ਲੱਗਦਾ ਔਰ ਬੇਲਾ ਵੀ ਇਦਾਂ ਦੇ ਕਾਰਜ ਕੀਤੇ ਗਏ ਔਰ ਜਾਂ ਕੁਝ ਹੋਰ ਵੱਖਰੇ ਜਿਹੜੇ ਕ੍ਰਾਈਮ ਕੀਤੇ ਹੋਣ ਦੇਖੋ ਗੱਡੀ ਤਾਂ ਸਸਪੀਸ਼ਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿਥੇ ਕਿਥੇ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿਥੇ ਲੈਨ ਜਾ ਰਿਹਾ ਸੀ ਡਰੱਗ ਆ ਵੇਚ ਕੇ ਆ ਰਿਹਾ ਸੀ ਕਿ ਸਭ ਇਸ ਕਿਹਨੀਆਂ ਹਿੱਸਾ ਜਿਹੜੇ ਫਰਾਈ ਇਹਨਾਂ ਦੇ ਯੰਗ ਹੀ ਨੇ ਜੀ ਬਾਈ 25 ਸਾਲ ਦੇ ਹੈਗੇ ਜੀ ਹੋਂ ਸਰ ਸਾਹਿਬ ਦੀ ਪ੍ਰੋਪਰਟੀ ਦੇ ਉੱਪਰ ਚਾਤ ਮਰੀ ਜਾਊਗੀ ਬਿਲਕੁਲ ਜੀ ਪ੍ਰੋਪਰਟੀ ਦੇ ਉੱਪਰ ਚਾਤ ਮਰੀ ਜਾਊਗੀ ਕਿ ਜਿਹ ਇਲ ਗਾਟਨ ਮਨੀ ਤੇ ਡਰਗ ਮਨੀ ਨਾਲ ਬਣੀ ਹੈ ਉਹ ਅਸੀਂ ਪ੍ਰੋਪਰ ਪ੍ਰੋਸੀਜਰ ਕਰਕੇ ਐਸ ਪਰ ਲਾਅ ਅਸੀਂ ਜੇ ਐਸ ਸਪੀਸੀਸ ਹੁੰਦਾ ਤਾਂ ਫਿਰ ਉਹ ਫ੍ਰੀਜ਼ ਕੀਤੀ ਜਾਂਦੀ ਬਿਲਕੁਲ ਜੀ ਗੱਡੀਆਂ ਦਾ ਪਤਾ ਕਿੱਡਾ ਜਾਏਗਾ ਸਰ ਕਿੰਨਾ ਕਿੰਨਾ ਦੇ ਨਾਮ ਬਿਲਕੁਲ ਜੀ ਅਸੀਂ ਆਰਟੀਓ ਆਫਿਸ ਤੋਂ ਪਤਾ ਕਰਾਂਗੇ ਸਰ ਇਹ ਰਿਸ਼ਤ ਨਹੀਂ ਆਦੀ ਇਹ ਹਾਲੇ ਸੀ ਮੇਨਾ ਮੈਡੀਕਲ ਕਰਾ ਕੇ ਪਤਾ ਕਰਦੇ ਕੋਈ ਵਪਾਰ ਜਾਂ ਕੁਝ ਇਦਾਂ ਦਾ ਕੁਝ ਹੋਰ ਐਕਸਟ ਨਹੀਂ ਹਾਲੇ ਹਾਲੇ ਸਾਨੂੰ ਆਈ ਮਿਲੀ ਡਰਗ ਮਨੀ ਮਿਲੀ ਕਾਰ ਮਿਲੀ ਤੇ